ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਅਸੀਂ ਹਾਜ਼ਰ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਇਹ ਅਸੀਂ ਜਿਸ ਜਗ੍ਹਾ ਤੇ ਅੱਜ ਖਲੋਤੇ ਆ, ਇਹ ਹੈ saragarhi car parking। ਇੱਥੇ ਅੱਜ ਸਾਨੂੰ ਜੋ ਇੱਕ ਵੱਖਰਾ ਕਾਰਜ ਵੇਖਣ ਨੂੰ ਮਿਲਿਆ ਹੈ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਨੂੰ, ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਰਤੀ ਅਨਸਰਾਂ ਵੱਲੋਂ ਗਾਂ ਦਾ ਮਾਸ ਸੁੱਟਿਆ ਜਾਂਦਾ ਸੀ ਜਾਂ ਫਿਰ ਤੰਬਾਕੂ ਦੀਆਂ ਪੁੜੀਆਂ ਸੁੱਟ ਕਰਕੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ ਜਾਂਦਾ ਸੀ। ਅੱਜ 27 ਨਵੰਬਰ, ਸਮਾਂ 8:05 ਦਾ ਹੋ ਚੁੱਕਾ ਹੈ। ਜਦੋਂ ਅਸੀਂ ਅੱਜ ਕਾਰ ਪਾਰਕਿੰਗ ਦੇ ਵਿੱਚ ਪੁੱਜੇ ਤੇ ਉਸ ਸਮੇਂ ਦੋ ਪੋਲੀਥੀਨ ਜਿਹੜੇ ਸਾਡੀ ਨਿਗਾਹ ਦੇ ਵਿੱਚ ਪਏ। ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਵੇਖਿਆ ਗਿਆ, ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਤਾਦਾਦ ਵਿੱਚ, ਇਹ ਜੋ ਤੁਸੀਂ ਸਾਹਮਣੇ ਤੱਕ ਰਹੇ ਹੋ ਕਿ ਬਹੁਤ ਤਾਦਾਦ ਵਿੱਚ ਮੱਛੀਆਂ ਜਿਹੜੀਆਂ ਉਹ ਪਈਆਂ ਹੋਈਆਂ ਨੇ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸ ਹੀ ਬੰਦੇ ਦੀ ਸ਼ਰਾਰਤ ਹੈ ਇਸ ਮਾਹੌਲ ਨੂੰ ਖਰਾਬ ਕਰਨ ਵਾਸਤੇ। ਇੱਕ ਧਾਰਮਿਕ ਸੰਸਥਾ, ਇਹ ਉਹ ਕਾਰ ਪਾਰਕਿੰਗ ਜਿੱਥੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ ਪਾਰਕ ਕਰਕੇ ਬੜੀ ਆਸਥਾ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਦੀਦਾਰ ਕਰਨ ਵਾਸਤੇ ਜਾਂਦੀ ਹੈ। ਪਰ ਇਹ ਹਰ ਸਮੇਂ ਆਏ ਸਾਲ ਦਰ ਸਾਲ ਸ਼ਰਾਰਤੀ ਅਨਸਰ ਇਹੋ ਜਿਹੀਆਂ ਚਾਲਾਂ ਚੱਲਦੇ ਨੇ। ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਇਹ ਕਾਰਜ ਲਿਆਉਣਾ ਚਾਹੁੰਦੇ ਵੀ ਜਿਸ ਬੰਦੇ ਨੇ ਵੀ ਇਹ ਸ਼ਰਾਰਤ ਕੀਤੀ ਹੈ, ਇਹ ਗਲਤੀ ਕੀਤੀ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹੀਆਂ ਸ਼ਰਾਰਤਾਂ, ਇਹੋ ਜਿਹਾ ਮਾਹੌਲ ਖਰਾਬ ਕਰਨ ਦੀ ਜਿਹੜੀ ਚਾਲ ਹੈ, ਅਗਾਂਹ ਤੋਂ ਨਾਕਾਮਯਾਬ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।